ਤੇ ਜਿੱਥੇ ਸਰਦਾਰ ਜੀ ਨਾ ਹੋਵੇ ਨਾ, ਈਮਾਨ ਨਾਲ ਉਹ ਮਹਿਫਲ ਮੈਨੂੰ ਅਧੂਰੀ ਲੱਗਦੀ, ਭਾਵੇਂ ਤੁਸੀਂ ਨਾਰਾਜ਼ ਹੋ। ਹਾਂ, ਮੇਰੇ ਭਰਾ ਹੈ, ਕਿਉਂਕਿ ਨਾ ਰੇਸ਼ਮਾ ਦਾ ਤਬਦੀਲ ਹੋਇਆ ਲਿਬਾਸ, ਭਾਵੇਂ ਤੁਸੀਂ ਕਿਹੜੇ ਮੁਲਕ ਲੈ ਜਾਓ, ਤੇ ਨਾ ਸਰਦਾਰਾਂ ਦਾ ਆਪਣਾ ਚੇਂਜ ਮੁਲਕ ਹੁੰਦਾ। ਇਹ ਮੈਂ ਪੱਕੀ ਗਰੰਟੀ ਦਿੰਦੀ ਹਾਂ, ਨਾ ਰੇਸ਼ਮਾ ਬਦਲਦੀ ਤੇ ਨਾ ਸਰਦਾਰ ਜੀ ਬਦਲਦੇ। ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਭਾਈ ਹਾਂ।
ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਜਿਸ ਮਹਿਫਲ 'ਚ ਸਿੱਖ ਸਰਦਾਰ ਨਾ ਹੋਣ, ਮੈਨੂੰ ਉਹ ਮਹਿਫਲ ਚੰਗੀ ਨਹੀਂ ਲੱਗਦੀ। ਇਹ ਕਹਿਣਾ ਹੈ ਪਾਕਿਸਤਾਨ ਦੀ ਮਸ਼ਹੂਰ ਪੰਜਾਬੀ ਗੁਲੂਕਾਰਾ ਰੇਸ਼ਮਾ ਜੀ ਦਾ। ਹੋਰ ਕੀ ਕਹਿ ਰਹੀ ਹੈ ਸਿੱਖਾਂ ਬਾਰੇ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ ਹੈ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਇਹ ਗੱਲ ਹੈ, ਮੈਨੂੰ ਬੜੇ ਪਿਆਰੇ ਲੱਗਦੇ। ਕੀ ਕਰਾਂ ਮੈਂ? ਮੈਂ ਇੱਕ ਵਾਰੀ ਜੀ, ਕੋਈ ਬੜੇ ਸਾਲਾਂ ਦੀ ਗੱਲ ਸੀ, ਰੂਸ ਚਲੀ ਗਈ। ਰੂਸ ਪ੍ਰੋਗਰਾਮ ਸੀ ਤੇ ਆਪਣੇ ਪਾਕਿਸਤਾਨ ਨੇ ਮੈਨੂੰ ਗਵਰਨਮੈਂਟ ਵੱਲੋਂ ਕਿ ਰੇਸ਼ਮਾ ਆਪ ਜਾਏ। ਮੈਂ ਜੀ ਰੂਸ ਅਸੀਂ ਗਏ, ਕੋਈ ਸੌ ਪੰਜਾਹ ਬੰਦੇ ਤਾਇਫਾ, ਜਿਵੇਂ ਉਹਨਾਂ ਦੇ ਇੱਥੇ ਆਉਂਦੇ, ਸਾਡੇ ਉੱਧਰ ਜਾਂਦੇ। ਹੁਣ ਮੈਂ ਸਵੇਰੇ ਸਵੇਰੇ ਉਹ ਬ- ਬਾਹਰ ਫਿਰਨ, ਉਹਨਾਂ ਦੇ ਮੁਲਕ ਦੇਖੂੰ, ਸੀਨ ਦੀਆਂ ਸੜਕ ਤੇ ਰਸਤਾ ਭੁੱਲ ਗਈ। ਹੁਣ ਨਾ ਮੈਨੂੰ ਅੰਗਰੇਜ਼ੀ ਆਵੇ ਨਾ ਕੋਈ ਬਾਤ। ਹੁਣ ਕ- ਕੀ ਕਰਾਂ, ਫਿਕਰ ਵਿੱਚ ਪੈ ਗਈ। ਇੱਧਰ ਉੱਧਰ ਵੇਖਾਂ ਤੇ ਸਾਰੀਆਂ ਅੰਗਰੇਜ਼ੀਆਂ ਹੀ ਅੰਗਰੇਜ਼ੀਆਂ ਨਜ਼ਰ ਆਉਣ। ਇੱਕ ਸਰਦਾਰ ਜੀ ਮੈਨੂੰ ਮਿਲ ਗਿਆ। ਮੈਂ ਕਿਹਾ, ਯਾ ਅੱਲਾ, ਸ਼ੁਕਰ ਹੈ ਮੇਰਾ ਪਿਓ ਮਿਲ ਗਿਆ। ਮੇਰੇ ਵੀ ਮੇਰਾ ਵੀ ਪਿਓ ਪੱਗ ਬੰਨ੍ਹਦੇ ਬੰਨ੍ਹਦੇ ਸੀ। ਮੈਂ ਕਿਹਾ, ਉਹਨਾਂ ਦੀ ਦੁਕਾਨ ਸੀ ਘੜੀਆਂ ਦੀ। ਮੈਂ ਭੱਜ ਕੇ ਗਈ। ਮੈਂ ਕਿਹਾ, ਸਰਦਾਰ ਜੀ। ਹਾਂ ਪੁੱਤਰ, ਕੀ ਗੱਲ ਹੈ? ਮੈਂ ਕਿਹਾ, ਜੀ ਅਸੀਂ ਪਾਕਿਸਤਾਨੋਂ ਆਏ ਹਾਂ ਤੇ ਮੇਰਾ ਵੀਰ, ਮੈਂ ਤੇ ਇਹ ਸੜਕਾਂ ਦੇਖਦੀ ਦੇਖਦੀ ਤੇਰੇ ਵੱਲ ਆ ਗਈ ਹਾਂ। ਕਹਿਣ ਲੱਗੇ, ਫੇਰ? ਮੈਂ ਕਿਹਾ, ਰਸਤਾ ਭੁੱਲ ਗਏ। ਤੇ ਕਿਹਾ, ਕਿਹੜੀ ਜਗ੍ਹਾ ਤੋਂ ਆਏ? ਮੈਂ ਕਿਹਾ, ਇਹ ਮੈਨੂੰ ਪਤਾ ਨਹੀਂ, ਲੇਕਿਨ ਮੇਰੇ ਕੋਲ ਉਹਨਾਂ ਦਾ ਚਾਬੀ ਹੈ ਕਮਰੇ ਦੀ। ਉਹਨਾਂ ਨੇ ਵੇਖ ਕੇ ਆਪਣਾ ਸਾਰਾ ਪਤਾ ਨਿਸ਼ਾਨ ਤੇ ਉਹਨਾਂ ਨੇ ਮੈਨੂੰ ਘਰ ਛੱਡ ਕੇ ਆਏ। ਮੈਂ ਕਿਹਾ, ਜੀ ਮੇਰਾ ਨਾਂ ਰੇਸ਼ਮਾ ਹੈ। ਕਹਿਣਗੇ, ਅੱਛਾ, ਰੇਸ਼ਮਾ ਜਿਹੜੀ ਪੰਜਾਬੀ ਗਾਣੇ ਗਾਉਂਦੀ? ਹਾਏ ਰੱਬਾ, ਨਹੀਂ ਲੱਗਦਾ ਦਿਲ ਮੇਰਾ। ਹਾਂ, ਮੈਂ ਕਿਹਾ, ਸਰਦਾਰ ਜੀ, ਤੁਹਾਡੇ ਬਗੈਰ ਦਿਲ ਨਹੀਂ ਲੱਗਿਆ ਤੇ ਮੈਂ ਰੂਸ ਆ ਗਈ। ਤੇ ਜਿੱਥੇ ਸਰਦਾਰ ਜੀ ਨਾ ਹੋਵੇ ਨਾ, ਈਮਾਨ ਨਾਲ ਉਹ ਮਹਿਫਲ ਮੈਨੂੰ ਅਧੂਰੀ ਲੱਗਦੀ, ਭਾਵੇਂ ਤੁਸੀਂ ਨਾਰਾਜ਼ ਹੋ। ਹਾਂ, ਮੇਰੇ ਭਰਾ ਹੈ, ਕਿਉਂਕਿ ਨਾ ਰੇਸ਼ਮਾ ਦਾ ਤਬਦੀਲ ਹੋਇਆ ਲਿਬਾਸ, ਭਾਵੇਂ ਤੁਸੀਂ ਕਿਹੜੇ ਮੁਲਕ ਲੈ ਜਾਓ, ਤੇ ਨਾ ਸਰਦਾਰਾਂ ਦਾ ਆਪਣਾ ਚੇਂਜ ਮੁਲਕ ਹੁੰਦਾ। ਇਹ ਮੈਂ ਪੱਕੀ ਗਰੰਟੀ ਦਿੰਦੀ ਹਾਂ, ਨਾ ਰੇਸ਼ਮਾ ਬਦਲਦੀ ਤੇ ਨਾ ਸਰਦਾਰ ਜੀ ਬਦਲਦੇ।
ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਭਾਈ ਹਾਂ। ਤੇ ਉਂਝੇ ਮੈਂ ਸਾਰੇ ਵਲੀਆਂ ਦੀ, ਬਾਬਾ ਗੁਰੂ ਨਾਨਕ ਜੀ ਦੀ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ। ਖੁਦਾ ਗਵਾਹ, ਮੈਂ ਅੰਮ੍ਰਿਤਸਰ ਗਈ, ਮੈਂ ਬਾਬਾ ਜੀ ਦੇ ਦਰਬਾਰ ਤੇ ਹੋ ਕੇ ਆਈ, ਫਿਰ ਉਹਨਾਂ ਦਾ ਮੈਂ ਸ਼ਬਦ ਸੁਣਾਇਆ। ਤੇ ਮੈਂ ਤੁਹਾਨੂੰ ਇੱਕ ਸ਼ਬਦ ਸੁਣਾ ਰਹੀ ਹਾਂ ਮਿੱਤਰ ਪਿਆਰਿਆਂ ਨੂੰ। ਅਵਲ ਅੱਲਾ ਨੂਰ ਉਪਾਇਓ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜੋ ਕੋ ਭਲੇ ਕੋ ਮੰਦੇ। ਇਹ ਮੈਨੂੰ ਲਿਖ ਕੇ ਨਹੀਂ ਦਿੱਤਾ, ਮੇਰੀ ਕਿਤਾਬ ਪਾਕਿਸਤਾਨ ਰਹਿ ਗਈ। ਉਂਝੇ ਮੈਂ ਅਲਿਫ ਬੇ ਪੜ੍ਹੀ ਹੋਈ ਹਾਂ।
ਬਹੁਤ ਹੀ ਵਧੀਆ ਵੀਡੀਓ ਸੀਗੀ ਤੇ ਉਸ ਤੋਂ ਜ਼ਿਆਦਾ ਵਧੀਆ ਰੇਸ਼ਮਾ ਜੀ ਦੇ ਸਿੱਖਾਂ ਬਾਰੇ ਵਿਚਾਰ ਸੀਗੇ, ਜਿਹੜੇ ਰੇਸ਼ਮਾ ਜੀ ਨੇ ਦੱਸੇ ਕਿ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਮੈਨੂੰ ਉਹ ਮਹਿਫਲ ਹੀ ਨਹੀਂ ਚੰਗੀ ਲੱਗਦੀ ਜਿੱਥੇ ਸਿੱਖ ਸਰਦਾਰ ਨਾ ਹੋਣ, ਕਿਉਂਕਿ ਸਿੱਖ ਸਰਦਾਰ ਰੇਸ਼ਮਾ ਜੀ ਨਾਲ ਬਹੁਤ ਜ਼ਿਆਦਾ ਪਿਆਰ ਮੁਹੱਬਤ ਕਰਦੇ ਸੀ, ਇੱਜ਼ਤ ਮਾਨ ਸਨਮਾਨ ਦਿੰਦੇ ਸੀਗੇ, ਬਿਲਕੁਲ ਇਸੇ ਤਰ੍ਹਾਂ ਜਿਸੇ ਤਰ੍ਹਾਂ ਦੇ ਉਹਨਾਂ ਦੇ ਆਪਣੇ ਪੰਜਾਬੀ ਮੁਸਲਮਾਨ ਭਾਈ ਜਿਹੜੇ ਸੀਗੇ ਉਹ ਦਿੰਦੇ ਸੀ। ਸਿੱਖ ਸਰਦਾਰ ਬਿਲਕੁਲ ਇਸੇ ਤਰ੍ਹਾਂ ਉਹਨਾਂ ਦੇ ਨਾਲ ਪਿਆਰ ਮੁਹੱਬਤ ਨਾਲ ਪੇਸ਼ ਹੁੰਦੇ ਸੀ, ਉਹਨਾਂ ਦਾ ਇੱਜ਼ਤ ਇਹਤਰਾਮ ਕਰਦੇ ਸੀ। ਇਸ ਲਈ ਉਹ ਵੀ ਸਿੱਖਾਂ ਬਾਰੇ ਬਹੁਤ ਜ਼ਿਆਦਾ ਵਧੀਆ ਵਿਚਾਰ ਜਿਹੜੇ ਉਹ ਪੇਸ਼ ਕਰਨ ਡਏ ਸੀਗੇ ਔਰ ਉਹਨਾਂ ਨੇ ਆਪਣਾ ਇੱਕ ਐਕਸਪੀਰੀਅੰਸ ਵੀ ਪੇਸ਼ ਕੀਤਾ ਜਿਹੜਾ ਉਹਨਾਂ ਨਾਲ ਗੁਜ਼ਸ਼ਤਾ ਹੋਇਆ ਸੀਗਾ। ਬਾਹਰ ਦੇ ਮੁਲਕ ਕਿਸੇ ਕਨਸਰਟ ਵਾਸਤੇ ਗਏ ਸੀਗੇ ਤੇ ਵੈਸੇ ਘੁੰਮਣ ਫਿਰਨ ਵਾਸਤੇ ਬਾਹਰ ਨਿਕਲੇ, ਪਰ ਹੈ ਕੋਲ ਅਤਾ ਪਤਾ ਕੋਈ ਵੀ ਨਹੀਂ ਸੀ। ਘੁੰਮਦੇ ਘੁੰਮਦੇ ਜ਼ਿਆਦਾ ਦੂਰ ਚਲੇ ਗਏ। ਹੁਣ ਜਦੋਂ ਯਾਦ ਆਇਆ ਕਿ ਮੈਂ ਵਾਪਸ ਵੀ ਜਾਣਾ ਹੈ ਤੇ ਮੈਨੂੰ ਤੇ ਅਤਾ ਪਤਾ ਹੀ ਕੋਈ ਨਹੀਂ ਹੈ, ਨਾ ਮੇਰੇ ਕੋਲ ਕੋਈ ਨਿਸ਼ਾਨੀ ਹੈ, ਨਾ ਕੋਈ ਫੋਨ ਨੰਬਰ ਹੈ। ਹੁਣ ਰੇਸ਼ਮਾ ਜੀ ਉੱਥੇ ਪਰੇਸ਼ਾਨ ਖੜੇ ਆ ਕਿ ਮੈਂ ਕੀ ਕਰਾਂ, ਕਿਉਂਕਿ ਉੱਥੇ ਤੇ ਸਾਰੇ ਅੰਗਰੇਜ਼ ਸੀਗੇ ਔਰ ਰੇਸ਼ਮਾ ਜੀ ਇੰਨਾ ਪੜ੍ਹੇ ਵੀ ਨਹੀਂ ਸੀ ਕਿ ਉਹ ਕਿਸੇ ਦੇ ਨਾਲ ਗੱਲ ਕਰਕੇ ਤੇ ਆਪਣੇ ਪਤੇ ਤੇ ਪਹੁੰਚ ਜਾਣ। ਦੂਸਰਾ ਡਰਦੇ ਵੀ ਸੀ ਕਿ ਇਹ ਨਾ ਹੋਵੇ ਕਿ ਕੋਈ ਇਹ ਜਾਣ ਲਵੇ ਕਿ ਰੇਸ਼ਮਾ ਜੀ ਜਿਹੜੀ ਹੈ ਉਹਨੂੰ ਤੇ ਪਤਾ ਹੀ ਨਹੀਂ ਹੈ ਤੇ ਕੋਈ ਐਸਾ ਬੰਦਾ ਮੈਨੂੰ ਮਿਲ ਜਾਏ ਜਿਹੜਾ ਕਿ ਮੈਨੂੰ ਕਿਸੇ ਗਲਤ ਜਗ੍ਹਾ ਤੇ ਲੈ ਜਾਵੇ, ਤੇ ਉਹ ਡਰਦੇ ਵੀ ਸੀ, ਇਸ ਲਈ ਪੁੱਛਣ ਵੀ ਨਹੀਂ ਸੀ ਡਏ। ਹੁਣ ਚੱਲਦਿਆਂ ਚੱਲਦਿਆਂ ਅਚਾਨਕ ਉਹਨਾਂ ਦੀ ਨਜ਼ਰ ਸਿੱਖ ਸਰਦਾਰ ਤੇ ਪਈ ਤੇ ਰੇਸ਼ਮਾ ਜੀ ਦਾ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਨਾਲ ਹੀ ਉਹਨਾਂ ਨੇ ਅੱਲਾ ਦਾ ਸ਼ੁਕਰ ਅਦਾ ਕੀਤਾ, ਇਹ ਕਹਿੰਦਿਆਂ ਹੋਇਆਂ ਕਿ ਯਾ ਅੱਲਾ, ਤੇਰਾ ਸ਼ੁਕਰ ਹੈ, ਤੂੰ ਮੈਨੂੰ ਮੇਰੇ ਪਿਓ ਨਾਲ ਮਿਲਾ ਤਾ। ਦੇਖੋ, ਬਹੁਤ ਵੱਡੀ ਗੱਲ ਹੈ ਜਿਹੜੀ ਰੇਸ਼ਮਾ ਜੀ ਨੇ ਸਿੱਖ ਸਰਦਾਰ ਬਾਰੇ ਕਹੀ ਹੈ, ਕਿਉਂਕਿ ਬਾਪ ਜਿਹੜੀ ਹੈ, ਬਾਪ ਦਾ ਰਿਸ਼ਤਾ ਐਸਾ ਰਿਸ਼ਤਾ ਹੈ ਜਿਹਦੇ ਵਿੱਚ ਔਲਾਦ ਹਰ ਜਗ੍ਹਾ ਤੇ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਮਹਿਫੂਜ਼ ਸੇ ਜਿਹੜੇ ਆ ਨਾ ਉਹ ਮਹਿਸੂਸ ਕਰਦੀ ਹੈਗੀ ਹੈ, ਸੇਫ ਮਹਿਸੂਸ ਕਰਦੀ ਹੈਗੀ ਹੈ ਤੇ ਉਹ ਮਾਂ ਬਾਪ ਦੇ ਜ਼ੇਰੇ ਸ਼ਫਕਤ ਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਮਾਂ ਬਾਪ ਜਿਹੜੇ ਆ ਉਹਨਾਂ ਲਈ ਹਰ ਵੱਡੀ ਤੋਂ ਵੱਡੀ ਮੁਸ਼ਕਲ ਨਾਲ ਟਕਰਾ ਜਾਣਗੇ, ਪਰ ਆਪਣੀ ਔਲਾਦ ਨੂੰ ਕੁਛ ਨਹੀਂ ਹੋਣ ਦੇਣਗੇ। ਔਰ ਰੇਸ਼ਮਾ ਜੀ ਤੇ ਵੀ ਬਿਲਕੁਲ ਇਸੇ ਤਰ੍ਹਾਂ ਦੇ ਜਿਹੜੇ ਸੀ ਅਹਿਸਾਸਾਤ ਸੀਗੇ ਸਿੱਖ ਸਰਦਾਰ ਨੂੰ ਵੇਖ ਕੇ, ਕਿਉਂਕਿ ਉਹ ਜਾਣਦੀ ਸੀਗੀ ਕਿ ਸਿੱਖ ਸਰਦਾਰ ਮੈਨੂੰ ਮਿਲ ਗਿਆ ਹੈ ਤੇ ਹੁਣ ਇਹ ਮੈਨੂੰ ਕਿਸੇ ਮਹਿਫੂਜ਼ ਜਗ੍ਹਾ ਤੇ ਪਹੁੰਚਾ ਦੇਣਗੇ, ਮੈਂ ਆਪਣੇ ਸਹੀ ਟਿਕਾਣੇ ਤੇ ਪਹੁੰਚ ਜਾਵਾਂਗੀ। ਇੰਨਾ ਉਹਨਾਂ ਨੂੰ ਯਕੀਨ ਸੀਗਾ। ਇਹ ਯਕੀਨ ਵੀਰੋ ਹੁਣ ਤੋਂ ਨਹੀਂ, ਇਹ ਬਰੇ ਸਗੀਰ ਤੋਂ ਕਾਇਮ ਹੈ, ਕਿਉਂਕਿ ਮੁਸਲਮਾਨ, ਸਿੱਖ, ਹਿੰਦੂ, ਈਸਾਈ ਸਾਰੇ ਇਹ ਜਦੋਂ ਇਕੱਠੇ ਰਹਿੰਦੇ ਸੀਗੇ ਤੇ ਇਹਨਾਂ ਦਾ ਆਪਸ 'ਚ ਭਾਈਚਾਰਾ ਤੇ ਮੁਹੱਬਤ ਵੀ ਬਹੁਤ ਜ਼ਿਆਦਾ ਸੀਗੀ। ਔਰ ਉਦੋਂ ਜਦੋਂ ਨਾਦਰ ਸ਼ਾਹ ਤਲਵਾਰ ਦੇ ਜ਼ੋਰ ਦੇ ਉੱਤੇ ਹਰ ਬੰਦੇ ਨੂੰ ਜ਼ੇਰ ਕਰਦਾ ਸੀਗਾ ਤੇ ਉਹ ਰਾਤ ਨੂੰ ਜਿੱਥੇ ਲੋਕਾਂ ਦੇ ਮਾਲੋ ਦੌਲਤ ਲੁੱਟ ਕੇ ਲੈ ਕੇ ਜਾਂਦਾ ਸੀ, ਉੱਥੇ ਹੀ ਉਹ ਧੀਆਂ ਭੈਣਾਂ ਨੂੰ ਵੀ ਨਾਲ ਹੀ ਲੈ ਜਾਂਦਾ ਸੀਗਾ। ਤੇ ਖਾਲਸਾ ਫੌਜ ਜਿਹੜੀ ਆ ਰਾਤ ਦੇ ਬਾਰਾਂ ਵਜੇ ਨਿਕਲਦੀ ਸੀਗੀ ਤੇ ਉਹਦਾ ਖਜ਼ਾਨਾ ਲੁੱਟਣੇ ਦੇ ਨਾਲ ਨਾਲ ਉਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਵੀ ਬਾਹਿਫਾਜ਼ਤ ਉਹਦੇ ਕੋਲੋਂ ਲੈ ਕੇ ਆਉਂਦੇ ਸੀਗੇ ਤੇ ਉਹਨਾਂ ਦੇ ਟਿਕਾਣਿਆਂ ਤੇ ਪਹੁੰਚਾਉਂਦੇ ਸੀ। ਯਾਨੀ ਕਿ ਇਹ ਜਿਹੜਾ ਇਮੇਜ ਹੈ ਸਿੱਖ ਸਰਦਾਰਾਂ ਦਾ, ਇਹ ਉਦੋਂ ਦਾ ਬਣਿਆ ਹੋਇਆ ਹੈ ਕਿ ਉਹ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਬਚਾਉਂਦੇ ਆ ਤੇ ਉਹਨਾਂ ਨੂੰ ਮਾਨ ਸਨਮਾਨ ਵੀ ਦਿੰਦੇ ਆ, ਇਹਤਰਾਮ ਵੀ ਕਰਦੇ, ਉਹਨਾਂ ਦੀ ਇੱਜ਼ਤ ਵੀ ਕਰਦੇ ਹੈਗੇ ਆ। ਔਰ ਇਸੇ ਲਈ ਰੇਸ਼ਮਾ ਜੀ ਨੇ ਵੀ ਰੱਬ ਦਾ ਸ਼ੁਕਰ ਅਦਾ ਕੀਤਾ ਸਿੱਖ ਸਰਦਾਰ ਨੂੰ ਵੇਖ ਕੇ, ਕਿਉਂਕਿ ਉਹਨੂੰ ਯਕੀਨ ਹੋ ਗਿਆ ਸੀ ਕਿ ਸਿੱਖ ਸਰਦਾਰ ਹੁਣ ਮੈਨੂੰ ਮੇਰੇ ਟਿਕਾਣੇ ਤੇ ਪਹੁੰਚਾ ਦੇਣਗੇ। ਇਹ ਸਿੱਖਾਂ ਬਾਰੇ ਇਹ ਜਿਹੜਾ ਨਾ ਇਮੇਜ ਰੇਸ਼ਮਾ ਜੀ ਨੇ ਦੱਸਿਆ, ਇਹ ਬਹੁਤ ਹੀ ਵਧੀਆ ਸੀਗਾ ਔਰ ਸਿੱਖਾਂ ਬਾਰੇ ਰੇਸ਼ਮਾ ਜੀ ਦੇ ਵਿਚਾਰ ਵੀ ਬਹੁਤ ਵਧੀਆ ਸੀਗੇ। ਵੀਰੋ, ਹੁਣ ਤੁਹਾਡੇ ਰੇਸ਼ਮਾ ਬਾਰੇ ਕੀ ਵਿਚਾਰ ਹੈ ਔਰ ਰੇਸ਼ਮਾ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਰੱਖਿਓ ਆਪਣਾ ਢੇਰ ਸਾਰਾ ਖਿਆਲ। ਅੱਲਾ ਹਾਫਿਜ਼।